SGPC ਦੇ ਪ੍ਰਧਾਨ ਹਰਜਿੰਦਰ ਧਾਮੀ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਅਸਤੀਫੇ ਨੂੰ ਲੈ ਕੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਹੈ ਕਿ shiromani akali dal ਦੀ ਲੜਾਈ ਚੱਲ ਰਹੀ ਹੈ। ਇੱਕ ਪਾਸੇ shiromani akali dal ਹੈ ਤੇ ਦੂਜੇ ਪਾਸੇ ਬਾਦਲ ਪਰਿਵਾਰ। ਬਾਦਲ ਪਰਿਵਾਰ ਹੁਣ ਲੋਕਾਂ ਦੇ ਮਨਾਂ ਦੇ ਵਿੱਚੋਂ ਲੱਥ ਚੁੱਕਿਆ ਹੈ। ਬਾਦਲ ਪਰਿਵਾਰ ਧੱਕੇ ਦੇ ਨਾਲ ਹੀ ਅਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਮੈਂ ਤਾਂ ਮਤਲਬ ਜੇ ਮੋਟੇ ਤੌਰ ਤੇ ਕਹਿਣਾ ਹੋਵੇ ਤਾਂ ਇਹ ਹੈ ਕਿ ਮਤਲਬ ਅਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ। ਅਕਾਲੀ ਦਲ ਇੱਕ ਪਾਸੇ ਹੈ, ਇੱਕ ਪਾਸੇ ਬਾਦਲ ਪਰਿਵਾਰ ਹੈ। ਬਾਦਲ ਪਰਿਵਾਰ ਲੋਕਾਂ ਦੇ ਮਨਾਂ ਚੋਂ ਲੱਥ ਚੁੱਕਾ ਤੇ ਪਾਰਟੀ ਦੇ ਮਨਾਂ ਚੋਂ ਵੀ ਲੱਥ ਚੁੱਕਾ, ਔਰ ਉਹ ਧੱਕੇ ਨਾਲ ਅਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਆ। ਉਹ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਆ, ਉਹੀ ਇੱਕ ਲੜਾਈ ਚੱਲ ਰਹੀ ਪੰਜਾਬ ਦੇ ਵਿੱਚ। ਉਹ ਥੋੜ੍ਹੇ ਜਿਹੇ ਰਹਿ ਗਏ, ਹੁਣ ਬਾਕੀ ਵੀ ਛੱਡ ਜਾਣਗੇ। ਔਰ ਮੇਰਾ ਖਿਆਲ ਹੈ ਜਿਹੜੇ ਧਾਮੀ ਸਾਹਿਬ ਗਏ, ਉਹ ਵੀ ਇਸੇ ਕਰਕੇ ਗਏ ਆ, ਕਿਉਂਕਿ ਉਹ ਧਾਮੀ ਸਾਹਿਬ ਚੰਗੇ ਬੰਦੇ ਸੀਗੇ। ਔਰ ਇੰਨਾ ਪ੍ਰੈਸ਼ਰ ਜਿਹੜਾ ਕਿ ਝੂਠ ਦੀ ਪੋਲਿਟਿਕਸ ਜਿਹੜੀ ਹੈ, ਕਿਉਂਕਿ ਅਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ, SGPC ਦੇ ਤੇ ਕਬਜ਼ਾ ਵੀ ਉਸ ਪਰਿਵਾਰ ਦਾ। ਔਰ ਸਰ ਉਹਨਾਂ ਨੇ ਜਿਹੜੀਆਂ ਧਾਰਮਿਕ ਮਰਿਆਦਾ ਸੀਗੀਆਂ ਸਾਰੀਆਂ ਹੀ, ਉਹ ਸਿੱਖ ਧਰਮ ਦੀਆਂ ਧਾਰਮਿਕ ਮਰਿਆਦਾ ਜਿਹੜੀਆਂ ਸਾਰੀਆਂ ਖਤਮ ਕਰਤੀਆਂ। ਅਕਾਲ ਤਖਤ ਦੇ ਜਥੇਦਾਰ ਨੂੰ ਗਲਤ ਜਿਹੜਾ ਉਹਨਾਂ ਕੋਲ ਗਲਤ ਕੰਮ ਕਰਾਉਣਾ, SGPC ਕੋਲ ਕਰਾਉਣਾ, ਉਹਦੀ ਬਦੌਲਤ ਹੀ ਅੱਜ ਧਾਮੀ ਸਾਹਿਬ ਛੱਡ ਗਏ।